ਕਦੇ ਸਮੇਂ ਦੇ ਪੁਰਾਣੇ ਕਿਸੇ ਪੰਨੇ 'ਤੇ ਇੱਕ ਅਜਿਹਾ ਪਿੰਡ ਸੀ, ਜਿੱਥੇ ਰਾਤਾਂ ਵਿੱਚ ਤਾਰੇ ਧਰਤੀ ਦੇ ਨੇੜੇ ਆਉਂਦੇ ਸਨ ਤੇ ਸਵੇਰਾਂ ਵਿੱਚ ਹਵਾ ਗੁਰਬਾਣੀ ਵਾਂਗ ਗੂੰਜਦੀ ਸੀ। ਉੱਥੇ ਰਹਿੰਦੀ ਸੀ ਇੱਕ ਬੁੱਢੀ ਮਾਂ। ਉਸ ਦਾ ਚਿਹਰਾ ਝੁਰੜੀਆਂ ਨਾਲ ਭਰਿਆ ਹੋਇਆ ਸੀ, ਪਰ ਉਹ ਝੁਰੜੀਆਂ ਉਸ ਦੀ ਜ਼ਿੰਦਗੀ ਦੇ ਤਜਰਬਿਆਂ ਦੇ ਸ਼ਬਦ ਸਨ, ਜਿਵੇਂ ਰੱਬ ਨੇ ਖੁਦ ਉਹਨਾਂ ਨੂੰ ਲਿਖਿਆ ਹੋਵੇ। ਉਹ ਮਾਂ ਸਾਰੀ ਉਮਰ ਭਗਤੀ ਵਿੱਚ ਲੀਨ ਰਹੀ। ਹਰ ਸਵੇਰੇ ਉਹ ਘਰ ਦੇ ਛੋਟੇ ਜਿਹੇ ਮੰਦਰ ਵਿੱਚ ਜੋਤ ਜਲਾਉਂਦੀ ਤੇ ਹੱਥ ਜੋੜ ਕੇ ਕਹਿੰਦੀ, "ਹੇ ਵਾਹਿਗੁਰੂ, ਮੇਰੇ ਪੁੱਤਰ ਨੂੰ ਸਦਾ ਆਪਣੀ ਛਾਂ ਹੇਠ ਰੱਖੀਂ।" ਉਸ ਦਾ ਇੱਕੋ ਪੁੱਤਰ ਸੀ, ਜੋ ਰੁਜ਼ਗਾਰ ਦੀ ਖਾਤਰ ਸ਼ਹਿਰ ਚਲਾ ਗਿਆ ਸੀ। ਮਾਂ ਦਾ ਦਿਲ ਹਰ ਰੋਜ਼ ਉਸ ਦੀ ਚਿੰਤਾ ਵਿੱਚ ਤੜਪਦਾ ਰਹਿੰਦਾ ਸੀ। ਫਿਰ ਉਹ ਹਰ ਦਿਨ ਆਪਣੀ ਖਿੜਕੀ 'ਤੇ ਇੱਕ ਰੋਟੀ ਬਣਾ ਕੇ ਰੱਖ ਦਿੰਦੀ ਸੀ ਅਤੇ ਕਹਿੰਦੀ ਸੀ, "ਇਹ ਰੋਟੀ ਮੇਰੀ ਅਰਦਾਸ ਦਾ ਹਿੱਸਾ ਹੈ। ਜੋ ਕਿਸੇ ਭੁੱਖੇ ਦੇ ਪੇਟ ਵਿੱਚ ਜਾਵੇ, ਉਹ ਮੇਰੇ ਪੁੱਤਰ ਲਈ ਅਸੀਸ ਬਣ ਜਾਵੇ।" ਹਵਾ ਉਸ ਰੋਟੀ ਦੀ ਖੁਸ਼ਬੂ ਨੂੰ ਲੈ ਕੇ ਦੂਰ ਤੱਕ ਚਲੀ ਜਾਂਦੀ ਸੀ, ਜਿਵੇਂ ਕੋਈ ਅਦ੍ਰਿਸ਼ਟ ਦੂਤ ਨੇਕੀ ਦੀ ਸੁਗੰਧ ਰੱਬ ਤੱਕ ਪਹੁੰਚਾ ਰਿਹਾ ਹੋਵੇ। ਹਰ ਦਿਨ ਜਦ ਦੂਰੋਂ ਲੱਕੜ ਦੇ ਡੰਡੇ ਦੀ ਟਕ-ਟਕ ਆਉਂਦੀ, ਇੱਕ ਬਜ਼ੁਰਗ ਆਉਂਦਾ, ਧੂੜ ਨਾਲ ਲਿਪਟਿਆ, ਪਰ ਅੱਖਾਂ ਵਿੱਚ ਸਮੁੰਦਰ ਦੀ ਡੂੰਘਾਈ ਤੇ ਚਿਹਰੇ 'ਤੇ ਉਹ ਅਜਿਹੀ ਸ਼ਾਂਤੀ ਸੀ ਜੋ ਸਿਰਫ਼ ਰੱਬੀ ਰੂਹਾਂ ਕੋਲ ਹੁੰਦੀ ਹੈ। ਉਹ ਰੋਟੀ ਚੁੱਕਦਾ, ਬਿਨਾਂ ਮੁੜੇ ਚੱਲ ਪੈਂਦਾ ਤੇ ਹਰ ਵਾਰ ਹੌਲੇ ਨਾਲ ਕਹਿੰਦਾ, "ਜੋ ਭਲਾ ਤੂੰ ਕਰੇਂ, ਉਹ ਤੇਰੇ ਨਾਲ ਰਹਿੰਦਾ ਹੈ, ਜੋ ਬੁਰਾ ਕਰੇਂ, ਉਹ ਤੇਰੇ ਉੱਤੇ ਮੁੜ ਆਉਂਦਾ ਹੈ।" ਸ਼ੁਰੂ ਵਿੱਚ ਮਾਂ ਨੂੰ ਇਹ ਗੱਲਾਂ ਰੂਹਾਨੀ ਲੱਗਦੀਆਂ ਸਨ, ਪਰ ਹੌਲੀ-ਹੌਲੀ ਉਸ ਦਾ ਦਿਲ ਤੰਗ ਹੋਣ ਲੱਗ ਪਿਆ। ਇਹ ਬੰਦਾ ਕਦੇ ਧੰਨਵਾਦ ਨਹੀਂ ਕਰਦਾ, ਨਾ ਹੀ ਕਿਸੇ ਦਿਨ ਮੁਸਕਰਾਇਆ। ਮੈਂ ਨੇਕੀ ਕਰਦੀ ਹਾਂ ਤੇ ਇਹ ਬੇਪਰਵਾਹ ਬੋਲ ਕੇ ਚਲਾ ਜਾਂਦਾ ਹੈ। ਉਸ ਦੇ ਅੰਦਰ ਅਹੰਕਾਰ ਦੀ ਛਾਂ ਪੈਣ ਲੱਗੀ। ਇੱਕ ਦਿਨ ਜਦ ਬੱਦਲ ਅਸਮਾਨ ਵਿੱਚ ਛਾ ਗਏ ਤੇ ਹਵਾ ਤੂਫਾਨ ਵਾਂਗ ਗੂੰਜੀ, ਮਾਂ ਨੇ ਸੋਚਿਆ, ਅੱਜ ਮੈਂ ਇਸ ਨੂੰ ਸਬਕ ਸਿਖਾਉਂਦੀ ਹਾਂ। ਉਸ ਨੇ ਰੋਟੀ ਵਿੱਚ ਜ਼ਹਿਰ ਮਿਲਾਇਆ ਤੇ ਖਿੜਕੀ ਵਿੱਚ ਰੱਖ ਦਿੱਤੀ। ਪਰ ਜਦ ਬਾਹਰ ਹਵਾ ਜ਼ੋਰ ਨਾਲ ਵਗਣ ਲੱਗੀ ਤੇ ਮੀਂਹ ਦੀਆਂ ਪਹਿਲੀਆਂ ਬੂੰਦਾਂ ਖਿੜਕੀ 'ਤੇ ਟਪਕੀਆਂ, ਉਸ ਦਾ ਦਿਲ ਕੰਬ ਗਿਆ। ਉਸ ਨੂੰ ਮਹਿਸੂਸ ਹੋਇਆ ਜਿਵੇਂ ਕੋਈ ਅਦ੍ਰਿਸ਼ਟ ਹੱਥ ਉਸ ਦੇ ਮੋਢੇ 'ਤੇ ਆ ਕੇ ਰੁਕਿਆ ਹੋਵੇ ਅਤੇ ਦਿਲ ਦੇ ਅੰਦਰੋਂ ਇੱਕ ਆਵਾਜ਼ ਆਈ, "ਜੋ ਤੂੰ ਕਰਨ ਜਾ ਰਹੀ ਹੈਂ, ਉਹ ਤੇਰੇ ਲਈ ਨਹੀਂ ਹੈ।" ਮਾਂ ਨੇ ਹੌਲੇ ਨਾਲ ਜ਼ਹਿਰ ਵਾਲੀ ਰੋਟੀ ਉਠਾਈ ਅਤੇ ਉਹ ਰੋਟੀ ਅੱਗ ਵਿੱਚ ਸੁੱਟ ਦਿੱਤੀ। ਉਸ ਦੇ ਹੱਥ ਕੰਬ ਰਹੇ ਸਨ, ਪਰ ਮਨ ਵਿੱਚ ਇੱਕ ਸ਼ਾਂਤੀ ਆ ਗਈ ਸੀ। ਉਸ ਨੇ ਨਵੀਂ ਰੋਟੀ ਬਣਾਈ ਅਤੇ ਦੁਬਾਰਾ ਖਿੜਕੀ ਵਿੱਚ ਰੱਖ ਦਿੱਤੀ।
ਕੁਝ ਪਲਾਂ ਬਾਅਦ ਉਹੀ ਬਜ਼ੁਰਗ ਆਇਆ। ਉਸ ਦੀ ਦਾੜ੍ਹੀ ਭਿੱਜੀ ਹੋਈ ਸੀ, ਕੱਪੜਿਆਂ 'ਚ ਮੀਂਹ ਦੀਆਂ ਬੂੰਦਾਂ ਚਮਕ ਰਹੀਆਂ ਸਨ। ਉਹ ਰੋਟੀ ਚੁੱਕਦਾ ਹੋਇਆ ਕਹਿੰਦਾ ਗਿਆ, "ਜੋ ਭਲਾ ਤੂੰ ਕਰੇਂ, ਉਹ ਤੇਰੇ ਨਾਲ ਰਹਿੰਦਾ ਹੈ। ਜੋ ਬੁਰਾ ਕਰੇਂ, ਉਹ ਤੇਰੇ ਉੱਤੇ ਮੁੜ ਆਉਂਦਾ ਹੈ।" ਮਾਂ ਨੇ ਡੂੰਘਾ ਸਾਹ ਲਿਆ। ਉਸ ਦੇ ਚਿਹਰੇ 'ਤੇ ਇੱਕ ਅਜੀਬ ਚਮਕ ਸੀ। ਉਸ ਨੂੰ ਲੱਗਿਆ ਜਿਵੇਂ ਉਸ ਦਾ ਅੰਤਰ ਆਤਮਾ ਧੋਤਾ ਗਿਆ ਹੋਵੇ। ਅਗਲੀ ਸਵੇਰ ਮਾਂ ਚੁੱਲ੍ਹੇ ਲਈ ਲੱਕੜਾਂ ਇਕੱਠੀਆਂ ਕਰ ਰਹੀ ਸੀ ਕਿ ਅਚਾਨਕ ਦਰਵਾਜ਼ੇ 'ਤੇ ਜ਼ੋਰ ਦੀ ਟਪਕਾ ਮਾਰਿਆ ਗਿਆ। ਉਹ ਡਰ ਗਈ, ਕੌਣ ਹੋ ਸਕਦਾ ਹੈ ਇੰਨੀ ਸਵੇਰੇ? ਜਦ ਦਰਵਾਜ਼ਾ ਖੋਲ੍ਹਿਆ, ਸਾਹਮਣੇ ਇੱਕ ਸਾਇਆ ਖੜ੍ਹਾ ਸੀ। ਫੱਟੇ ਕੱਪੜੇ, ਧੂੜ ਨਾਲ ਭਰਿਆ ਚਿਹਰਾ, ਅੱਖਾਂ ਵਿੱਚ ਥਕਾਵਟ। ਮਾਂ ਪਲਕਾਂ ਮੀਟਦੀ ਹੈ, ਇਹ ਤਾਂ ਮੇਰਾ ਪੁੱਤਰ ਹੈ।" ਉਹ ਉਸ ਨੂੰ ਗਲੇ ਨਾਲ ਲਾ ਲੈਂਦੀ ਹੈ, ਹੰਝੂ ਰੁਕਦੇ ਨਹੀਂ। "ਪੁੱਤ, ਕੀ ਹੋਇਆ ਤੈਨੂੰ?" ਉਹ ਹੌਲੀ ਆਵਾਜ਼ ਵਿੱਚ ਕਹਿੰਦਾ ਹੈ, "ਮਾਂ, ਮੇਰੇ ਨਾਲ ਬਹੁਤ ਬੁਰਾ ਹੋਇਆ। ਮੈਨੂੰ ਚੋਰਾਂ ਨੇ ਲੁੱਟ ਲਿਆ ਸੀ। ਪੈਸੇ, ਕੱਪੜੇ ਸਭ ਕੁਝ ਲੈ ਗਏ। ਕਈ ਦਿਨ ਭੁੱਖਾ ਰਿਹਾ, ਕਿਸੇ ਨੇ ਖਾਣ ਨੂੰ ਕੁਝ ਨਾ ਦਿੱਤਾ। ਮੈਂ ਤੁਰਦਾ-ਤੁਰਦਾ ਜੰਗਲ ਵਿੱਚ ਡਿੱਗ ਪਿਆ। ਮੈਨੂੰ ਲੱਗਿਆ ਹੁਣ ਸਭ ਖਤਮ ਹੋ ਗਿਆ। ਉੱਥੇ ਇੱਕ ਬਜ਼ੁਰਗ ਆਇਆ। ਉਹਨੇ ਮੇਰੇ ਮੂੰਹ ਕੋਲ ਇੱਕ ਰੋਟੀ ਰੱਖ ਦਿੱਤੀ ਤੇ ਕਿਹਾ, ਬੇਟਾ, ਖਾ ਲੈ, ਤੈਨੂੰ ਲੰਮਾ ਰਸਤਾ ਤੈਅ ਕਰਨਾ ਹੈ।" ਮੈਂ ਉਹ ਰੋਟੀ ਖਾ ਲਈ ਤੇ ਜਿਵੇਂ ਮੇਰੇ ਅੰਦਰ ਨਵੀਂ ਜਿੰਦ ਆ ਗਈ। ਬਜ਼ੁਰਗ ਮਾਂ ਚੱਲਦੇ-ਚੱਲਦੇ ਇੱਕੋ ਗੱਲ ਕਹਿੰਦੇ ਗਏ, "ਜੋ ਭਲਾ ਤੂੰ ਕਰੇਂ, ਉਹ ਤੇਰੇ ਨਾਲ ਰਹਿੰਦਾ ਹੈ। ਜੋ ਬੁਰਾ ਕਰੇਂ, ਉਹ ਤੇਰੇ ਉੱਤੇ ਮੁੜ ਆਉਂਦਾ ਹੈ।" ਮਾਂ ਦੀਆਂ ਅੱਖਾਂ 'ਚੋਂ ਹੰਝੂ ਵਗਣ ਲੱਗ ਪਏ। ਉਸ ਦਾ ਹੱਥ ਕੰਬ ਗਿਆ। ਉਸ ਨੂੰ ਸਭ ਯਾਦ ਆ ਗਿਆ। ਜ਼ਹਿਰ ਵਾਲੀ ਰੋਟੀ, ਉਸ ਦਾ ਗੁੱਸਾ, ਉਸ ਦਾ ਪਾਪ। ਉਹ ਸੋਚਣ ਲੱਗੀ, ਜੇ ਮੈਂ ਉਹ ਰੋਟੀ ਨਾ ਬਦਲੀ ਹੁੰਦੀ ਤਾਂ ਮੈਂ ਆਪਣਾ ਪੁੱਤਰ ਗਵਾ ਲੈਣਾ ਸੀ। ਉਸ ਨੇ ਅਸਮਾਨ ਵੱਲ ਵੇਖਿਆ ਅਤੇ ਕਿਹਾ, "ਹੇ ਮਾਲਕ, ਤੂੰ ਸੱਚਮੁੱਚ ਕਰਮਾਂ ਦਾ ਰਾਜਾ ਹੈਂ। ਤੂੰ ਮੇਰਾ ਇਮਤਿਹਾਨ ਲਿਆ ਸੀ ਤੇ ਮੈਨੂੰ ਬਚਾ ਲਿਆ।" ਉਸ ਰਾਤ ਮਾਂ ਨੇ ਰੋਟੀ ਤਿਆਰ ਕੀਤੀ, ਪਰ ਇਸ ਵਾਰ ਖਿੜਕੀ 'ਤੇ ਇੱਕ ਨਹੀਂ, ਦੋ ਰੋਟੀਆਂ ਰੱਖੀਆਂ। ਇੱਕ ਨਾਲ ਛੋਟੀ ਜਿਹੀ ਚਿੱਠੀ ਸੀ। "ਤੂੰ ਤੇ ਮੇਰੇ ਪੁੱਤਰ ਨੂੰ ਬਚਾ ਲਿਆ ਹੈ। ਧੰਨਵਾਦ ਹੇ ਰੱਬੀ ਰੂਹ, ਅੱਜ ਮੈਂ ਸੱਚ ਜਾਣ ਲਿਆ ਹੈ, ਜੋ ਭਲਾ ਤੂੰ ਕਰੇਂ, ਉਹ ਤੇਰੇ ਨਾਲ ਹੀ ਰਹਿੰਦਾ ਹੈ। ਕਈ ਵਾਰ ਰੱਬ ਕਿਸੇ ਚਿਹਰੇ ਨਾਲ ਨਹੀਂ ਆਉਂਦਾ, ਉਹ ਸਿਰਫ਼ ਕਿਸੇ ਦੀ ਭੁੱਖ ਵਿੱਚ, ਕਿਸੇ ਦੀ ਮਿਹਰ ਵਿੱਚ ਲੁਕਿਆ ਹੁੰਦਾ ਹੈ।" ਮਾਂ ਨੇ ਉਸ ਦਿਨ ਸਿੱਖਿਆ, ਨੇਕੀ ਕਰ ਤੇ ਰੱਬ ਤੇ ਛੱਡ ਦੇ, ਕਿਉਂਕਿ ਰੱਬ ਕਦੇ ਕਰਮਾਂ ਦਾ ਹਿਸਾਬ ਭੁੱਲਦਾ ਨਹੀਂ। ਜੋ ਭਲਾ ਤੂੰ ਕਰੇਂ, ਉਹ ਤੇਰੇ ਨਾਲ ਰਹਿੰਦਾ ਹੈ। ਜੋ ਬੁਰਾ ਕਰੇਂ, ਉਹ ਤੇਰੇ ਉੱਤੇ ਮੁੜ ਆਉਂਦਾ ਹੈ।
ਕਈ ਵਾਰ ਨੇਕੀ ਦਾ ਅਸਰ ਤੁਰੰਤ ਨਹੀਂ ਦਿਖਦਾ, ਪਰ ਸਮਾਂ, ਰੱਬ ਤੇ ਕਿਸਮਤ ਤਿੰਨੇ ਮਿਲ ਕੇ ਉਸ ਨੇਕੀ ਨੂੰ ਰੋਸ਼ਨੀ ਬਣਾ ਦਿੰਦੇ ਹਨ। ਦੋਸਤੋ, ਸਾਡੀ ਇਹ ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਅਤੇ ਸਾਨੂੰ ਇਸੇ ਹੀ ਤਰ੍ਹਾਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ ਅਤੇ ਆਪਣਾ ਪਿਆਰ ਸਾਨੂੰ ਕਮੈਂਟਾਂ ਰਾਹੀਂ ਅਤੇ ਇਸ ਵੀਡੀਓ ਨੂੰ ਸ਼ੇਅਰ ਕਰਕੇ ਜ਼ਰੂਰ ਦਿਖਾਉਣਾ। ਧੰਨਵਾਦ, ਮਿਲਦੇ ਹਾਂ ਜੀ ਜਲਦ ਹੀ।